ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ ਤੇ ਪਿੰਡ ਕੋਟਲਾ ਨੂੰ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ। ਕਿੰਨੀਆਂ? ਤਿੰਨ?
ਹਾਂਜੀ, ਤਿੰਨ ਹੈ ਜੀ।
ਇੱਕ ਗੱਭਣ ਹੈ ਤੇ ਦੋ ਸੂਈਆਂ ਹਨ।
ਦੋ ਸੂਈਆਂ ਜੀ, ਹਾਂਜੀ।
ਤੇ ਪਹਿਲਾਂ ਫਿਰ ਗੱਭਣ ਹੀ ਵਿਖਾ ਦਈਏ ਨਾ?
ਹਾਂ, ਗੱਭਣ ਵਿਖਾ ਲਈਏ ਜੀ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਆ ਇਹ?
ਵੀਰ ਜੀ, ਇਹ ਦੂਜਾ ਸੂਆ ਸੂਣ ਵਾਲੀ ਜੇ।
ਅੱਛਾ।
ਪਹਿਲੇ ਸੂਏ ਨੇ 18 ਲੀਟਰ ਦੁੱਧ ਭਰਿਆ ਜੇ।
ਠੀਕ ਆ।
ਵੱਡੀ ਵਹਿੜ ਆ।
ਹਾਂਜੀ।
ਤੇ ਚਲ ਵੱਧ ਨਹੀਂ ਤੇ 22-23 ਲੀਟਰ ਆਰਾਮ ਨਾਲ ਦੇਈ ਜਾਊਗੀ।
ਤੇ ਬਾਕੀ ਮੇਨ ਗੱਲ ਇਹ ਵੀ ਹੈ ਗਰਮੀਆਂ ਵਾਲੀ ਹੈ।
ਹੈ ਗਰਮੀਆਂ ਦਾ ਚੋਣ ਵਾਲਾ ਬੰਦਾ ਉਹ ਤੇ 25 ਲੀਟਰ ਵੀ ਚੋ ਸਕਦਾ ਵਾ।
ਅੱਛਾ।
ਪਰ ਆਪਾਂ 22-23 ਲੀਟਰ ਤੇ ਆਰਾਮ ਨਾਲ ਦੇਈ ਜਾਊਗੀ। ਗਾਂ ਵੇਖੋ ਕਿੰਨੀ ਚਮਕ ਦਮਕ ਵੇਖੋ ਕਿੰਨੀ ਆ।
ਹਾਂਜੀ ਹਾਂਜੀ।
ਹਾਂਜੀ।
ਇਹ ਵੀ ਚਲੋ ਸੰਭੀ ਸੰਭੀ ਵੀ ਚੰਗੀ ਆ, ਰਾਜੀ ਆ ਜਿਹੜੀ।
ਹਾਂਜੀ ਹਾਂਜੀ।
ਚਲੋ ਤੋਰੋ ਹਾਂ ਇੱਕ ਵਾਰੀ ਨਾ ਫਿਰ।
ਹੋਰ ਤੇ
ਲੈ ਜਾ।
ਲੈ। ਕਾਲਾ ਥਣ ਲੱਗਾ ਬਹੁਤ ਟੌਪ ਦਾ।
ਬਾਕੀ ਇਹ ਆ ਵੀ ਜੇ ਤਿਆਰ ਹੋਣੀ ਆ, ਥੱਲੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਲਾ ਥਣ।
ਸਾਰੀਆਂ ਗਰਮੀਆਂ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਤੇ ਆਹ ਥਣ ਇਹਦੇ ਕਰੀ ਆਪਾਂ ਦੇਖ ਸਕਦੇ ਲਾਗੇ ਤੋਂ। ਲੈ ਜਾ, ਲੈ।
ਬਾਨੀ ਬਹੁਤ ਵੱਛੀ ਵੀਰ ਜੀ ਹਲੇ।
ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ, ਜੇ ਤੇ ਮੰਡੀਆਂ ਦਾ ਹਿਸਾਬ ਲਾਈਏ ਤੇ ਫੇਰ ਤੇ ਭਾਵੇਂ ਲੱਖ ਦੀ ਹੱਕ ਰੱਖਦੀ ਗੱਲ।
ਹਾਂਜੀ। ਹਾਂਜੀ।
ਹਾਂਜੀ।
ਤੇ ਆਪਾਂ ਕਿੰਨੇ ਦੀ ਦੇ ਦੇਣੀ ਆ?
ਆਪਾਂ ਜਾਇਜ਼ ਹੀ ਦੇ ਦੇਣੀ ਵੀਰ ਜੀ, 75,000 ਦੀ ਦੇ ਦਈਏ ਵੀਰ ਜੀ।
ਨਹੀਂ, ਕਰ ਦਈਏ ਛੋਟ ਛਾਟ ਹੋਰ।
ਕਰਾ ਲਓ ਜਿੰਨੀ ਕਰਾਉਣੀ ਤੁਸੀਂ ਛੋਟ ਖੁੱਲੀ, ਬਾਕੀ ਛੋਟ ਕਰਨ ਵਾਲੀ ਛੋਟ ਜਿੰਨੀ ਮਰਜ਼ੀ ਕਰਾ ਲਓ, ਭਾਅ ਮਿਲੀ ਭਾਅ ਜੀ ਦੇ ਦੇਣੀ ਆ।
ਕਰ ਦਿਓ ਆਪ। ਹਾਂਜੀ। ਅੱਛਾ।
ਵੈੜ ਬਹੁਤ ਚੰਗੀ ਆ।
ਠੀਕ ਆ।
ਹਾਂਜੀ।
ਕਰ ਦਈਏ ਕੋਈ ਮਾਣ ਤਾਣ?
ਹੋਰ 5000 ਛੱਡ ਦਾਂਗੇ ਵੀਰ ਜੀ।
ਅੱਛਾ।
ਹਾਂਜੀ।
ਕਿੰਨੇ ਦੀ? 70 ਦੀ?
70 ਦੀ ਦੇ ਦਾਂਗੇ ਵੀਰ ਜੀ।
ਪੰਜ ਹੋਰ ਛੱਡ ਦਈਏ ਫਿਰ।
ਛੱਡ ਦਾਂਗੇ, 6 ਹੀ ਛੱਡ ਦਾਂਗੇ। ਜੇ ਭੈਣ ਭਰਾ ਫੋਨ ਲਾਵੇ ਕੋਈ ਗੱਲ ਨਹੀਂ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਅੱਛਾ। ਅੱਛਾ। 64,000 ਚੋਂ ਮਾਨਤਾਨ ਖੁੱਲਾ ਕਰ ਦੋਗੇ ਕਿ ਕੋ ਫੋਨ ਲਾਊਗਾ ਤੇ ਆਪੇ ਸੌਦਾ ਮੁੱਕ ਤੇ ਹੋ ਜਾਊਗਾ।
ਕਿਉਂ ਖੁੱਲਾ ਕਰ ਦਾਂਗੇ, ਹਾਂਜੀ। ਬਿਲਕੁਲ ਬਿਲਕੁਲ, ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਗਾਂ ਜੀ?
ਇਹਦੇ ਬਾਰੇ ਦੱਸ ਦੇ ਤੇ ਕੱਦ ਸਾਰੀਆਂ ਨੇ ਉੱਚਾ ਜੀ।
ਹਾਂਜੀ, ਗਾਂ ਇਹ ਵੀਰ ਜੀ ਪਹਿਲਾਂ ਤੀਜਾ ਸੂਆ ਸੂਈ ਜੀ ਅੱਜ।
ਅੱਛਾ।
ਇਹ 25-26 ਲੀਟਰ ਦੁੱਧ ਨਾ ਆਖਿਆ ਵੀ ਪਹਿਲਾਂ ਭਰਿਆ ਨੇ।
ਅੱਛਾ।
ਇਹ ਗਾਂ ਨਾ ਥੋੜਾ ਕੱਲ ਅਸੀਂ ਲਿਆਂਦੀ ਪਰਸੋਂ ਤੇ ਰਾਤ ਸੂਪੀ ਹੈ।
ਅੱਛਾ।
ਤੇ ਸਾਨੂੰ ਪਤਾ ਨਹੀਂ ਗਾਂ ਇੱਥੇ ਆਖਿਆ ਲਿਆ ਆ, ਉਹਨਾਂ ਦੱਸਿਆ ਵੀ 8-10 ਦਿਨ ਖੜਦੀ ਹਲੇ।
ਅੱਛਾ।
ਤੇ ਗਾਂ ਸੂਪੀ ਆ, ਹਲਾਰਿਆ ਹਲੂਰਿਆ ਨਾ ਪਹਿਲਾਂ, ਗਰਮੀ ਕਰਕੇ ਸੂਪੀ ਆ, ਚ ਹਲਾਰਿਆ ਨਾ। ਤੇ ਬੱਚਾ ਵੀ ਇਹਦਾ ਮਰ ਗਿਆ।
ਅੱਛਾ।
ਹੱਕੋ ਪ੍ਰੋਪਰ ਉਹਦੀ ਵੀਡੀਓ ਬਣੀਆਂ ਹੈਗੀਆਂ ਸਾਰੀਆਂ ਬੱਚੇ ਦੀ, ਕੱਲ ਦੀ ਤਰੀਕ ਬਣਾ ਕੇ ਸਾਰੀਆਂ ਨਾਲ ਗਾਂ ਦੀਆਂ ਵੀ।
ਅੱਛਾ।
ਜੇ ਕੋਈ ਭੈਣ ਭਰਾ ਨੇ ਵੀਡੀਓ ਵੇਖਣੀ ਉਹ ਵਿਖਾ ਦਾਂਗੇ, ਕਿਉਂਕਿ ਜੇ ਬੱਚਾ ਮੰਗਣਾ ਤੇ ਡਿੰਗਾਂ ਤੇ ਬੱਚਾ ਤਾਂ ਹੁਣੇ ਦੇ ਦਿਓ, ਪਰ ਠੰਡੀ ਧੀਰੀ ਇਹਨੂੰ ਲੋੜ ਹੀ ਨਹੀਂ ਬੱਚਾ ਲਾਉਣ ਦੀ ਕੋਈ।
ਨਾਲੇ ਇਹ ਆ ਵੀ ਬੱਚਾ ਫਿਰ ਉਦੋਂ ਅਜੇ ਛੋਟਾ ਹੋਣਾ ਕੁਛ ਤੇ ਉਹਦੇ ਕਰਕੇ ਕਹੀ ਹੈ।
ਥੋੜਾ ਜਿਹਾ ਬੱਚਾ ਹੈਗਾ ਫਰਕ, ਤੁਹਾਨੂੰ ਪਤਾ ਪੈਂਦਾ ਤਾਂ ਹੈਗਾ, 10 20 ਦਾ 15 ਦਿਨਾਂ ਦਾ ਫਰਕ ਹੋਵੇ ਬੱਚੇ ਦਾ ਪੈ ਜਾਂਦਾ ਫਰਕ।
ਹਾਂਜੀ ਹਾਂਜੀ।
ਹਾਂਜੀ, ਬਾਕੀ ਇਹ ਵੀ ਗਾਂ ਨੂੰ ਕੋਈ ਪਰਵਾਹ ਨਹੀਂ ਹੈਗੀ, ਭਾਵੇਂ ਇੱਦਾਂ ਹੀ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ, ਹਿਲਦੀ ਨਹੀਂ ਕਿਸੇ ਬੰਨੇ।
ਠੀਕ ਹੈ। ਤੇ ਸੂਈ ਕਿੰਨੇ ਚਿਰ ਦੀ ਆ?
ਹਾਂਜੀ, ਕੱਲ ਦੀ ਸੂਈ ਹੈ ਵੀਰ ਜੀ।
ਅੱਛਾ, ਕੱਲ ਦੀ ਸੂਈ ਹੈ।
ਹਾਂਜੀ, ਕੱਲ ਦੀ ਸੂਈ।
ਠੀਕ ਹੈ ਜੀ। ਤੇ ਚਲੋ ਬੋਲੀ ਬੰਨੀ ਹੈ ਇਹਦੀ।
ਹਾਂਜੀ ਹਾਂਜੀ,
ਤੇ ਆ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਆ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਲ ਤੇ ਕੱਲ ਥਣਾ ਦੇ
ਤੇ ਅਜੇ ਆਹ ਦੇਖ ਸਕਦੇ ਜੇ ਪੁੜੇ ਨਹੀਂ ਇੰਨੇ ਪੂਰੇ ਤਾਂ ਚੁੱਕੇ। ਚਲੋ ਤੋਰ ਦਿਓ ਇੱਕ ਵਾਰੀ ਫਿਰ। ਆਹ ਦੇਖ ਸਕਦੇ ਜੀ। ਤੇ ਬਾਕੀ ਜੇ ਉਤਰਾ ਹੀ ਲੱਪੇ ਜਿਹਾ,
ਕੱਦ ਵਜਨ ਵੇਖੋ ਗਾਂ ਦਾ,
ਕੱਦ ਕਾਠ ਪੱਖੋਂ ਚੰਗੀ ਆ।
ਬਣ ਵੀ ਪੂਰੀ ਗਈ ਵੀਰ ਜੀ। ਕੱਲ ਉਹ ਅੱਜ ਬੜੀ ਬਣ ਗਈ ਆ, ਕੱਲ ਮਤਲਬ ਕਿ ਜਦੋਂ ਸੂਬੀ ਸ਼ਹਿਰ ਚ ਹੀ ਸੂਬੀ ਸੀ।
ਅੱਛਾ ਜੀ।
ਹਾਂਜੀ,
ਕਈ ਵਾਰੀ ਪਸ਼ੂ ਸੂ ਪੈਂਦੇ ਪਹਿਲਾਂ ਸਫਰ ਸੁਫਰ ਨਾਲ।
ਲਾ ਦੇ ਪਤਾ ਇੱਥੇ ਦੁੱਧ ਵਾਲੀ ਗਾਂ ਨਿਕਲੂਗੀ, ਵੇਖੋ ਮਿਲਕ ਲੈਂਡ ਕਿਹੜੀ ਜਿਹੜੀ ਤਗੜੀ ਆ।
ਹਾਂਜੀ।
ਹਾਂਜੀ, ਬਾਕੀ ਜਿੱਦਾਂ ਮਰਜ਼ੀ ਭਾਵੇਂ ਇੱਥੇ ਖਿਲਾਰ ਕੇ ਚੋਲੋ।
ਠੀਕ ਹੈ ਜੀ।
ਹਾਂਜੀ,
ਚਲੋ ਲੈ ਜਾਓ ਫਿਰ।
ਫਾਰਮ ਵਾਲੀ ਗਾਂ ਵੀਰ ਜੀ, ਫਾਰਮ ਵਾਲੀ।
ਆਹ ਦੇਖ ਸਕਦੇ ਥਾਣੇ ਤੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਚਲੋ ਹੁਣ ਕਈ ਵਾਰ ਹੋ ਸਕਦਾ ਕਿ ਜਦ ਦੁੱਧ ਤੇ ਲਿਆ ਕੇ ਵੇਚਣੀ ਪੈਂਦੀ ਹੈ ਨਾ, ਤੇ ਮੇਰਾ ਭੈਣ ਭਰਾ ਜਿਹਨੂੰ ਪਸੰਦ ਆ ਉਹ ਫੋਨ ਲਾ ਲਵੇ ਤਾਂ ਆਪਾਂ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ। ਅੱਛਾ, ਫਿਰ ਉਸ ਹਿਸਾਬ ਨਾਲ ਕਰ ਦੋਗੇ।
ਹਾਂਜੀ, ਉਸ ਹਿਸਾਬ ਨਾਲ ਕਰ ਲਾਂ।
ਬਾਕੀ ਇਹ ਵੀ ਦੁੱਧ ਤੇ ਚਲੋ ਜਿੰਨਾ ਇੰਨੇ ਦੇਣਾ ਉਹ ਤੇ ਉਹਨਾਂ ਇੰਨੇ ਦੇਈ ਜਾਣਾ।
ਦੁੱਧ ਤੇ ਵੇਖੋ ਜੀ ਗਾਂ ਦੇ ਹਿਸਾਬ ਨਾਲ ਪਤਾ ਲੱਗ ਹੀ ਜਾਣਾ ਵੀ ਕਿੰਨਾ ਦੁੱਧ ਵਾਲੀ ਹੈ। ਤੇ ਬਾਕੀ ਇਹ ਵੀ ਜਿਹੜਾ ਭੈਣ ਭਰਾ ਸੇਵਾ ਕਰੂ ਦੁੱਧ 25 ਲੀਟਰ ਤੋਂ ਬਾਹਰ ਹੀ ਦਊਗੀ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ, ਫੋਨ ਲਾ ਲੇ, ਕੋਈ ਨਹੀਂ ਦੇ ਦਾਂਗੇ, ਦੇ ਹੀ ਦੇਣੀ।
ਬਾਕੀ ਚਲੋ ਕੋਈ ਵੀਰ ਫੋਨ ਲਾ ਲੇ ਇੱਕ ਵਾਰੀ।
ਚਲੋ ਆਪਾਂ ਦੱਸਾਂ ਗੱਲ ਕੀ, ਜੇ ਬੱਚਾ ਥੱਲੇ ਹੋਰ ਲਾ ਦਈਏ ਫਿਰ ਆਪਣਾ ਨੂੰ ਚੰਗਾ ਨਹੀਂ ਲੱਗਦਾ ਕੰਮ ਇਹ।
ਹਾਂਜੀ ਹਾਂਜੀ।
ਪਰ ਇਹ ਵੀ ਆਪਾਂ ਇੱਦਾਂ ਗਾਂ ਠੰਡੀ ਠੁੰਡੀ ਹੈ, ਇੱਦਾਂ ਵਿਕ ਜਾਣੀ।
ਤੇ ਬਾਕੀ ਇਹ ਆ ਵੀ ਇੱਥੇ ਆਵੇ ਕੋਈ ਇਹਦੇ ਬੋਲੀ ਬਣਾ ਕੇ, ਬੋਲਾ ਬਣਾ ਕੇ ਵੇਖ ਕੇ ਹਨਾ ਚੈੱਕ ਕਰਨ।
ਬੌਲਾ ਅਗਲੇ ਦੇ ਘਰ ਵੀ ਜਾ ਕੇ ਬਣੂਗਾ।
ਅੱਛਾ।
ਹਾਲੇ ਆ ਦੂਜੀ ਚਵਾਈ ਲੱਗਣੀ ਜੀ, ਰਾਤੀ ਇੱਕੋ ਚਵਾਈ ਲੱਗੀ ਜੀ ਇਹਦੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਤੇ ਚਲੋ ਫਿਰ ਹੁਣ ਆਹ ਰਹਿ ਗਈ ਇੱਕ ਸੂਈ ਸਵਾਈ ਹੈ ਇਹ ਵੀ।
ਤੇ ਇਹਦੇ ਬਾਰੇ ਵੀ ਦੱਸ ਦਈਏ ਫਿਰ।
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਅੱਛਾ, ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਅੱਜ 6 ਦਿਨ ਹੋਏ ਜੇ, ਵੱਛੀ ਮਗਰ ਜੇ ਦੇ।
ਠੀਕ ਹੈ, ਤੇ ਇਹਦੇ ਕੋਲ ਦੁੱਧ?
ਹਾਂਜੀ, ਉਹ ਜੇ ਵੱਛੀ, ਵੱਛੀ ਨਾ ਥੋੜਾ ਬੌਲਾ ਜਿਹਾ ਪੀ ਲਿਆ ਕੱਲ ਜ਼ਿਆਦਾ, ਥੋੜਾ ਆਵਾਜ਼ ਹੀ ਲੱਗ ਗਈ, ਲਵਾਏ ਟੀਕੇ ਟੂਕੇ ਤਾਂ ਆਹ ਨਾੜੂ ਨਾਲ ਹੀ ਆ।
ਅੱਛਾ ਜੀ, ਆ ਤਾਜ਼ਾ ਹੀ ਆ ਬੱਚਾ, ਉਧਰੋਂ ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ, ਵੱਛੀ ਆ ਜਿਹੜੀ। ਠੀਕ ਹੈ ਜੀ। ਤੇ ਉਤਰਾ ਦੁੱਧ ਕਿੰਨਾ ਕਰ ਗਈ ਜੇ?
ਵੀਰ ਜੀ ਦੁੱਧ ਦੇ ਥੱਲੇ 9 ਲੀਟਰ ਹੈਗਾ ਜੀ, ਖੁੱਲਾ ਡੁੱਲਾ।
ਅੱਛਾ,
ਫਿਰ ਇਦਾਂ ਹੀ ਬਹਿ ਜਾਣਾ ਥੱਲੇ, ਭਾਵੇਂ ਕੋਈ ਬੱਚਾ ਛੱਡੋ ਤੇ ਨਾ ਛੱਡੋ, ਭਾਵੇਂ ਜਿਹੜੇ ਮਰਜ਼ੀ ਬੰਦੇ ਜਾਓ। ਵੇਖੋ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਕੋਈ ਚੱਕਰ ਨਹੀਂ, ਠੰਡੀ ਧੀਰੀ, ਘਰ ਘਰੇਲੂ ਰੱਖਣ ਨੂੰ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ, ਸੈਂਪਲ ਵੀ ਚੰਗਾ ਆਉਂਦਾ ਇਹਦਾ। ਹੋਰ ਪਤਾ ਕੱਦ ਮੀਡੀਅਮ ਆ।
ਕੱਦ ਚਲੋ ਜਰਸੀ ਹਿਸਾਬ ਨਾਲ ਛੋਟਾ, ਉਸ ਹਿਸਾਬ ਨਾਲ ਹੈ ਛੋਟੇ ਕੱਦ ਦੀ,
ਹਾਂ, ਕੱਦ ਮੀਡੀਅਮ ਹੀ, ਉਹਨਾਂ ਵੱਡੀਆਂ ਗਾਈਆਂ ਦੇ ਹਿਸਾਬ ਨਾਲ ਇਹਦਾ ਕੱਦ ਮੀਡੀਅਮ ਹੈ ਵੀਰ ਜੀ।
ਦੂਜੀਆਂ ਗਾਵਾਂ ਦੇ ਹਿਸਾਬ ਨਾਲ ਕੱਦ ਛੋਟਾ ਹੈ ਇਹਦਾ। ਇਹ ਆ ਵੀ ਚਲੋ ਸਾਰੀਆਂ ਗਰਮੀਆਂ ਜਿਹੜਾ ਦੁੱਧ ਦਾ ਵਧੀਆ ਸਾਰ ਜੂਗੀ। ਹੱਥਾਂ ਨਾਲ ਦੇਖ ਸਕਦੇ ਦੇ।
ਬਾਕੀ ਠੰਡੀ ਧੀਰੀ ਆ।
ਚਲੋ ਲੈ ਜਾਓ ਫਿਰ।
ਭਾਵੇਂ ਵਿਹੜੇ 'ਚ ਰੱਖ ਬੰਨ ਕੇ ਚੋਲੋ। ਮਗਰ ਇਹਦੇ ਵੀਰ ਜੀ ਵੱਛੀ ਜੇ।
ਠੀਕ ਹੈ ਜੀ।
ਚਲੋ ਵੱਛੀ ਨਾ ਥੋੜੀ ਕਿ ਡਾਊਨ ਜਿਹੀ ਹੋਈ ਆ, ਉਹਦਾ ਟੀਕੇ ਟੂਕੇ ਲਾਤੇ ਆ ਤੇ ਚਲੋ ਉਹਦਾ ਇਹ ਵੀ ਉਹਦਾ ਹੋ ਜੂਗੀ ਕਾਇਮ ਐਡ।
ਹਾਂਜੀ, ਠੀਕ ਆ। ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ 30,000 ਦੀ ਦੇ ਦਈਏ ਮੈਂ ਤਾਂ ਨਾ।
ਕਰ ਦਿਓ ਥੋੜੀ ਬਹੁਤ ਛੋਟ ਹੋਰ।
ਇਹ ਹਾਂ ਨਾ ਵੀਰ ਜੀ 25,000 ਦੀ ਦੇ ਦਾਂਗੇ, 25,000 ਤੋਂ ਛੋਟ ਕਰਨਾ 24,000 ਦੀ ਦੇ ਦਾਂਗੇ।
ਤੇ ਇਹਦੇ ਦੁੱਧ ਵੱਧ ਵੀ ਜਾਊਗੀ ਉੱਤਰ।
ਦੁੱਧ 12 ਲੀਟਰ ਕਰ ਦੇਣਾ ਵੀਰ ਜੀ, ਦੁੱਧ ਇਸ ਟਾਈਮ 9 ਲੀਟਰ ਹੈਗਾ ਵਾ, 9 ਲੀਟਰ ਦੀ ਭਾਵੇਂ ਗਰੰਟੀ ਨਾਲ ਕੋਈ ਲੈ ਜਾਵੇ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਹੀ ਹੈ ਜਿਹੜਾ ਭੈਣ ਭਰਾ ਦੋ ਸੂਈਆਂ ਵਾ, ਇੱਕ ਗੱਭਣ, ਆਪਣੀ ਤਸੱਲੀਆਂ ਕਰਕੇ ਖੜਨਾ ਆਪਣੀਆਂ ਹਨਾ।
ਤਸੱਲੀ ਕਰਕੇ ਨਾ ਤੇ ਆਪਣੀਆਂ ਵੇਚ ਚਾਖ ਕੇ ਪਾਸ ਕਰਕੇ ਆਪਣੀ ਸਮਝਣਾ, ਤੇ ਜੋ ਵੀ ਆ ਇੱਥੋਂ ਹੀ ਪਸ਼ੂ ਵੇਖ ਚਾਖ ਕੇ ਖੜਨਾ, ਆਪਣੀ ਇੱਥੋਂ ਹੀ ਅਗਲੇ ਦੇ ਘਰੋਂ ਹੀ ਤਸੱਲੀ ਕਰਕੇ ਪਸ਼ੂ ਦੀ ਖੜਿਆ ਕਰੋ ਜੀ।
ਹਾਂ ਹਾਂਜੀ।